ਹੋਰ ਢਿੱਲੋਂ ਸਾਹਿਬ, ਕੀ ਹਾਲ ਨੇ?
ਬੜੇ ਵਧੀਆ ਬਾਈ ਜੀ, ਬੜੇ ਵਧੀਆ।
ਆਹ ਮੁੱਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ, ਨਸ਼ੇ ਦੇ ਮੁੱਦੇ ਬਾਰੇ? ਜਿਵੇਂ ਨਵੀਂ ਗੱਲ ਸੁਣ ਲਈ ਕਿ ਉਹ ਬਠਿੰਡੇ ਦਾ ਇੱਕ ਵਿਅਕਤੀ ਆ ਤੇ ਉਹਦੇ ਘਰ ਦੀ ਨੇ ਬੱਚਾ ਹੀ ਵੇਚਦਾ ਆਪਦਾ ਨਸ਼ੇ ਦੀ ਖਾਤਰ।
ਹਾਂ, ਦੋਵੇਂ ਜੀ ਨਸ਼ਾ ਕਰਦੇ ਸੀ। ਵੀਡੀਓ ਮੈਂ ਵੀ ਵੇਖੀ, ਬਹੁਤ ਵਾਇਰਲ ਹੋ ਜਾਂਦੀ ਵੀਡੀਓ। ਗੱਲ ਇਹ ਆ ਵੀ ਜਿੱਥੇ ਇੱਕ ਪਾਸੇ ਤਾਂ ਨਸ਼ੇ ਨਾਲ ਪਹਿਲਾਂ ਹੀ ਸਾਰਾ ਪੰਜਾਬ ਬਰਬਾਦ ਆ, ਤੇ ਸਰਕਾਰਾਂ ਵੀ ਹਰ ਸਾਲ, ਹਰ ਪੰਜ ਸਾਲਾਂ ਬਾਅਦ ਇਸੇ ਮੁੱਦੇ ਤੇ ਸਰਕਾਰ ਬਦਲ ਜਾਂਦੀ ਆ ਵੀ ਅਸੀਂ ਨਸ਼ਾ ਬੰਦ ਕਰਾਂਗੇ, ਬੰਦ ਕਰਾਂਗੇ।
ਬਿਲਕੁਲ।
ਪਹਿਲਾਂ ਤਾਂ ਹਾਲਾਤ ਇਹ ਸੀਗੇ ਵੀ ਜਿਹੜੇ ਆਪਣੇ ਮਾਂ ਪਿਓ ਸੀਗੇ, ਉਹ ਆਪਦੇ ਬੱਚਿਆਂ ਨੂੰ ਬਚਾਉਂਦੇ ਸੀ ਵੀ ਸਾਡੇ ਬੱਚੇ ਕਿਤੇ ਨਸ਼ੇ ਤੇ ਨਾ ਲੱਗ ਜਾਣ, ਧਿਆਨ ਰੱਖਦੇ ਸੀਗੇ। ਤੇ ਅੱਜ ਕੱਲ੍ਹ ਕੰਮ ਬਿਲਕੁਲ ਉਲਟ ਹੋ ਗਿਆ। ਜਿਹੜੇ ਮਾਂ ਪਿਓ ਪਹਿਲਾਂ ਆਪਦੇ ਬੱਚਿਆਂ ਨੂੰ ਬਚਾਉਂਦੇ ਸੀਗੇ, ਅੱਜ ਕੱਲ੍ਹ ਆ ਬਠਿੰਡੇ ਦੀ ਜਿਹੜੀ ਤੁਸੀਂ ਦੱਸੀ ਜਾਂਦੇ ਵੀਡੀਓ ਚੱਲੀ ਜਾਂਦੀ, ਅੱਜ ਕੱਲ੍ਹ ਉਹੀ ਕੰਮ ਚੱਲੀ ਜਾਂਦਾ ਵੀ ਮਾਂ ਪਿਓ ਬੱਚੇ ਵੇਚਣ ਲਈ ਮਜਬੂਰ ਹੋਏ ਪਏ ਨਸ਼ੇ ਦੀ ਪੂਰਤੀ ਕਰਨ ਵਾਸਤੇ।
ਸਰਕਾਰਾਂ ਦੀ ਅਸੀਂ ਨਸ਼ਾ ਬੰਦ ਕਰਤਾ, ਬਿਲਕੁਲ, ਫਿਰ ਬੰਦ ਕਿੱਥੇ ਕੀਤਾ?
ਹੂੰ। ਬੰਦ ਤਾਂ ਬਹੁਤ ਪਤਾ ਹੀ ਆ ਆਪਾਂ ਨੂੰ, ਇਸ਼ਤਿਹਾਰਾਂ ਦੇ ਵਿੱਚ, ਗੱਲਾਂ 'ਚ, ਇਸ਼ਤਿਹਾਰਾਂ ਦੇ ਵਿੱਚ, ਟੀਵੀਆਂ 'ਚ, ਤੇ ਜਦੋਂ ਕੋਈ ਵੋਟਾਂ ਲੈਣੀਆਂ ਉਦੋਂ ਸਟੇਜਾਂ 'ਤੇ ਨਸ਼ਾ ਬੰਦ ਆ, ਆਮ ਗਰਾਊਂਡ 'ਤੇ ਤਾਂ ਵਿਕੀ ਜਾਂਦਾ, ਆਪਣੇ ਪਿੰਡ ਵੀ ਵਿਕਦਾ ਪਿਆ, ਸਾਰੇ ਲਾਗੇ ਲਾਗੇ ਪਿੰਡਾਂ 'ਚ ਵਿਕੀ ਜਾਂਦਾ।
ਗੱਲਾਂ 'ਚ ਹੀ ਬੰਦ ਕੀਤਾ। ਆਂਦੇ ਗੌਰਮੈਂਟ ਜੇ ਗੌਰ ਕਰ ਲੇ ਤਾਂ ਉਹ ਕੰਮ ਵੇਰਦਾ ਨਹੀਂ, ਤੇ ਫਿਰ ਇਹ ਕੰਮ ਅੜਿਆ ਕਿਉਂ ਆਉਂਦਾ?
ਅੜੇ ਪਰ ਰਾਜਨੀਤੀ ਵੀ ਫਿਰ ਰਾਜਨੀਤੀ ਕਾਹਦੇ ਤੇ ਕਰਨਗੇ?
ਜੇ ਸਰਕਾਰ ਚਾਹਵੇ ਤਾਂ ਇੱਕ ਤਮਾਕੂ ਦੀ ਪੁੜੀ ਨਹੀਂ ਵੇਚਣ ਦੇ ਸਕਦੀ, ਤੇ ਇਹ ਤਾਂ ਐਡਾ ਐਡਾ ਨਸ਼ਾ ਸਮਗਲਿੰਗ ਹੋਈ ਜਾਂਦਾ।
ਸਰਕਾਰ ਸਮਗਲਿੰਗ ਹੋਈ ਨਾ, ਮੈਂ ਤੁਹਾਨੂੰ ਦੱਸੀ ਨਾ ਵੀ ਰਾਜਨੀਤੀ ਇਸ ਮੁੱਦੇ ਤੇ ਰਹਿ ਗਈ ਆ ਵੀ ਰਾਜਨੀਤੀ ਅੱਜ ਕੱਲ੍ਹ ਆਉਣ ਵਾਲੇ ਸਮੇਂ ਦੇ ਵਿੱਚ ਰਾਜਨੀਤੀ ਨਸ਼ੇ ਤੇ ਹੋਈ ਜਾਂਦੀ ਆ ਵੀ ਅਸੀਂ ਨਸ਼ਾ ਬੰਦ ਕਰਾ ਦਿਆਂਗੇ ਜੀ, ਫਲਾਣੇ ਥਾਂ ਤੇ ਨਸ਼ਾ ਬੰਦ ਹੋ ਗਿਆ, ਘਰ ਢਾਹ ਦੇ ਨਸ਼ੇ ਵਾਲਿਆਂ ਦੇ, ਆਹ ਕਰਤਾ, ਪਰ ਗਰਾਊਂਡ ਲੈਵਲ ਤੇ ਕੁਝ ਹੋਰ ਆ ਤੇ ਉੱਤੇ ਕੁਝ ਹੋਰ ਆ, ਆਪਾਂ ਨੂੰ ਪਤਾ ਹੀ ਆ ਉਹਦਾ।
ਇਹ ਉਹ ਪਿੰਡਾਂ ਵਾਲੀ ਗੱਲ, ਜਿਵੇਂ ਜਿੰਦਾ ਲੱਗਿਆ ਅਗਲਾਂ ਦਾ ਉਸੇ ਤੱਕ ਸੀਮਤ ਆ, ਆਪਾਂ ਕੀ ਲੈਣਾ।
ਆਹ ਤਾਂ ਹੂੰ ਉਹਦੇ ਤੱਕ ਸੀਮਤ। ਹਾਂ, ਤੇ
ਪਰ ਇਸ ਅੱਗ ਦਾ ਅਗਲੇ ਨੂੰ ਨਹੀਂ ਪਤਾ ਕਿ ਇਹ ਅੱਗ ਇੱਕ ਦਿਨ ਅਗਲੇ ਦੇ ਘਰ ਤੱਕ ਵੀ ਪਹੁੰਚ ਸਕਦੀ ਹੈ।
ਹੂੰ ਇਹ ਤਾਂ ਇਹ ਤਾਂ ਗੱਲ ਜਿਹਦੇ ਘਰ ਦੇ ਵਿੱਚ ਯਾਰ ਅੱਗ ਲੱਗੀ ਉਹਨੂੰ ਹੀ ਪਤਾ, ਦੂਜੇ ਨੂੰ ਕੋਈ ਪਤਾ ਨਹੀਂਗਾ। ਦੂਜੇ ਬੰਦੇ ਦੀ ਕਹਿਣੀ ਹੈ ਵੀ ਯਾਰ ਆਪਦੇ ਬੱਚੇ ਬਚਾ ਲਓ।
ਬਿਲਕੁਲ।
ਆਪਦੇ ਬੱਚੇ ਬਚਾ ਕੇ ਆਪਾਂ ਕਿੰਨਾ ਕੁ ਬਚਾ ਲਾਂਗੇ ਬੱਚੇ ਨੂੰ ਆਪਦੇ ਨੂੰ? ਕਿੰਨਾ ਕੁ ਚਿਰ ਆਪਾਂ ਬੱਚੇ ਦੇ ਨਾਲ ਤੁਰੇ ਫਿਰਾਂਗੇ? ਅਕਸਰ ਬੱਚੇ ਵੱਡੇ ਹੋਣਗੇ, ਬਾਹਰ ਜਾਣਗੇ। ਇਹ ਤਾਂ ਨਸ਼ੇ ਤੇ ਰੋਕਥਾਮ ਹੋਵੇ ਪੰਜਾਬ ਦੇ ਵਿੱਚ, ਸਰਕਾਰ ਥੋੜ੍ਹਾ ਜਿਹਾ ਸਟੈਂਡ ਲਵੇ ਚੰਗੀ ਤਰ੍ਹਾਂ, ਇਕੱਲੇ ਘਰ ਸੀਮਤ ਨਾ ਰੱਖਣ, ਢਾਉਣ ਤੱਕ ਉਹਨਾਂ ਨੂੰ ਫੜਨ। ਕਈਆਂ ਦੇ ਪਰਚੇ, ਬੰਦੇ ਵੀ ਬਾਹਰ ਤੁਰੇ ਫਿਰਦੇ, ਪਰਚੇ ਹੋਏ ਵੀ ਆ।
ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਵੀ ਇਸ ਨਸ਼ੇ ਨੂੰ ਕਿਵੇਂ ਰੋਕਿਆ ਜਾ ਸਕਦਾ, ਇਹ ਮਾਰੂ ਸਥਿਤੀ ਤੋਂ ਕਿਵੇਂ ਬਚਿਆ ਜਾ ਸਕਦਾ?
ਵਿੱਚ ਗਰੁੱਪ ਬਣਨ, ਜਿਵੇਂ ਜਿਹੜੇ ਬੰਦੇ ਨਸ਼ਾ ਨਹੀਂ ਕਰਦੇਗੇ ਉਹ ਕਮੇਟੀ ਬਣਾਉਣ ਇੱਕ, ਜੇ ਆਪਦੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਬਚਾਉਣੇ ਆ ਤੇ ਪਿੰਡ ਦੇ ਵਿੱਚ ਇੱਕ ਕਮੇਟੀ ਬਣਾਈ ਜਾਵੇ, ਜਿਹੜੇ ਨੌਜਵਾਨ ਪੀੜ੍ਹੀ ਅੱਗੇ ਲੱਗੇ ਤੇ ਵਿੱਚ ਸਿਆਣੇ ਬੰਦੇ ਵੀ ਹੋਣ, ਤੇ ਉਹ ਨਸ਼ੇ 'ਤੇ ਕੰਟਰੋਲ ਕਰਨ ਪੂਰਾ, ਆਪਦੇ ਪਰਿਵਾਰਾਂ ਦੇ ਬੱਚਿਆਂ ਦੇ ਜਿਹੜੇ ਨਸ਼ੇ ਲੱਗੇ ਉਹਨਾਂ ਨੂੰ ਸਮਝਾਉਣ, ਤੇ ਜਿਹੜਾ ਪਿੰਡਾਂ ਦੇ ਵਿੱਚ ਨਸ਼ਾ ਵਿਕਦਾ ਉਹਨਾਂ ਨੂੰ ਇੱਕ ਵਾਰੀ ਵਾਰਨਿੰਗ ਦੇਣ।
ਤੇ ਜੇ ਫਿਰ ਵੀ ਨਸ਼ਾ ਵਿਕਦਾ ਤੇ ਫਿਰ ਥਾਣੇ ਵੀ ਬਸ ਉਹੀ ਆ ਵੀ ਇਹੀ ਰੋਕਥਾਮ ਹੋ ਸਕਦੀ ਆ ਵੀ ਆਪਾਂ ਨੂੰ ਆਪ ਇੱਥੋਂ ਗਰਾਊਂਡ ਲੈਵਲ ਤੋਂ ਆਪ ਹੋਣਾ ਪੈਣਾ। ਸਰਕਾਰਾਂ ਇਸ ਵਿੱਚ ਕੁਝ ਨਹੀਂ ਕਰਦੀਆਂ ਪਈਆਂ ਗੀਆਂ, ਉਹ ਤਾਂ ਆਪਾਂ ਨੂੰ ਵੀ ਪਤਾ ਹੀ ਆ ਵੀ ਜਿਹੜੀ ਆਪਾਂ ਪਹਿਲਾਂ ਗੱਲ ਕਰੀ ਜਾਂਦੇ ਵੀ ਆਉਣ ਵਾਲੇ ਸਮੇਂ ਤੇ ਰਾਜਨੀਤੀ ਜਿਹੜੀ ਆ ਸਾਰੀ ਉਹ ਨਸ਼ੇ ਤੇ ਨਿਰਭਰ ਆ, ਹੋਰ ਕੋਈ ਮੁੱਦਾ ਹੀ ਹੈ ਨਹੀਂਗਾ ਸਰਕਾਰਾਂ ਕੋਲੇ। ਬਸ ਇੱਕ ਹੀ ਮੁੱਦਾ ਵੀ ਅਸੀਂ ਨਸ਼ਾ ਬੰਦ ਕਰਾ ਦਾਂਗੇ, ਨਸ਼ਾ ਬੰਦ ਕਰਾ ਦਾਂਗੇ, ਤੇ ਕਰਵਾਇਆ ਹਜੇ ਤੱਕ ਕਿਸੇ ਨੇ ਨਹੀਂਗਾ। ਕਿੰਨੀਆਂ ਸਰਕਾਰਾਂ ਬਦਲ ਕੇ ਚੱਲ ਗਈਆਂ, ਨਵੀਂ ਸਰਕਾਰ ਵੀ ਆਪਾਂ ਬਣਾਈ ਆ, ਇਹਨਾਂ ਨੇ ਕਿਹੜਾ ਬੰਦ ਕਰਾਤਾ?
ਬਿਲਕੁਲ। ਹਰ ਇੱਕ ਸਰਕਾਰ ਨੇ ਇਹੀ ਦਿਲਾਸਾ ਦਿੱਤਾ ਵੀ ਅਸੀਂ ਨਸ਼ਾ ਜੜ੍ਹ ਤੋਂ ਖਤਮ ਕਰ ਦਾਂਗੇ, ਪਰ ਅਜੇ ਤੱਕ ਕਿਸੇ ਵੀ ਏਰੀਏ 'ਚ ਨਸ਼ਾ ਜੜ੍ਹ ਤੋਂ ਖਤਮ ਨਹੀਂ ਹੋਇਆ।
ਕਿਤੇ ਵੀ ਨਹੀਂ ਹੋਇਆਗਾ। ਨਸ਼ਾ ਕਿੱਥੇ ਖਤਮ ਹੋਣਾ? ਕੋਈ ਕਿਸੇ ਦਾ ਧਿਆਨ ਹੀ ਨਹੀਂਗਾ ਨਸ਼ੇ ਵਾਲੇ ਪਾਸੇ, ਕਿਸੇ ਦਾ ਕੋਈ ਧਿਆਨ ਨਹੀਂਗਾ। ਆਹ ਆਪਣੇ ਸਾਹਮਣੇ ਹੀ ਆ, ਉਹ ਲੋਕ ਤਾਂ ਆਪਦੇ ਬੱਚੇ ਵੇਚ ਕੇ ਵੇਚੀ ਜਾਂਦੇ ਨਸ਼ੇ ਦੀ ਪੂਰਤੀ ਕਰਨ ਵਾਸਤੇ। ਇਹ ਤਾਂ ਆਪਾਂ ਨੂੰ ਆਪ ਨੂੰ ਗਰਾਊਂਡ ਲੈਵਲ ਤੇ ਸਾਰਿਆਂ ਨੂੰ ਖੜਨਾ ਪੈਣਾ ਤੇ ਪਿੰਡਾਂ ਦੇ ਵਿੱਚ ਆਪ ਹੀ ਸੁਧਾਰ ਕਰਨਾ ਪੈਣਾ। ਤੇ ਕਈਆਂ ਪਿੰਡਾਂ ਦੇ ਵਿੱਚ ਕਮੇਟੀਆਂ ਬਣਦੀਆਂ ਵੇਖਿਆ ਹੀ ਆ, ਤੇ ਉਹ ਪਿੰਡ ਦੇ ਲੋਕ ਹੀ ਉਲਟ ਹੋ ਜਾਂਦੇ ਕਮੇਟੀ ਦੇ।
ਬਿਲਕੁਲ, ਇਹ ਪਿੰਡ ਪਿੰਡ ਇਹ ਕਥਾ ਵੇਖੀ ਆਪਾਂ ਵੀ ਲੋਕ ਏਦਾਂ ਕਰਦੇ।
ਪਿੰਡ ਪਿੰਡ ਇਹੀ ਹਾਲਾਤ ਆ ਯਾਰ। ਜਿਵੇਂ ਮੰਨ ਕੇ ਚੱਲ ਕੋਈ ਕਮੇਟੀ ਬਣ ਗਈ ਕਿਤੇ, ਤੇ ਉੱਥੋਂ ਪਿੰਡ ਦੇ ਅੱਧੇ ਬੰਦੇ ਕਮੇਟੀ ਦੇ ਉਲਟ ਹੋ ਜਾਂਦੇ ਆ।
ਬਿਲਕੁਲ।
ਇੱਕ ਪਿੰਡ ਦੇ ਵਿੱਚ ਮੈਂ ਗਿਆ ਤੇ ਗੁਰਦੁਆਰੇ ਉਹਨਾਂ ਨੇ ਬੰਦੇ ਇਕੱਠੇ ਕੀਤੇ ਆ, ਗੱਲ ਬੜੀ ਸੁਣਨ ਵਾਲੀ, ਮੈਂ ਵੀ ਉੱਥੇ ਹੀ ਸੀਗਾ। ਪਿੰਡ ਦੇ ਵਿੱਚ ਇਕੱਠੇ ਹੋ ਗਏ, ਕਹਿੰਦੇ ਯਾਰ ਆਪਾਂ ਨਸ਼ੇ ਵਾਸਤੇ ਕਮੇਟੀ ਬਣਾਈ ਹੈ, ਘੱਟੋ ਘੱਟ ਸੌ ਬੰਦਾ ਇਕੱਠਾ ਹੋ ਗਿਆ। ਤੇ ਆਂਦੇ ਚਲੋ ਚਲੋ ਕਮੇਟੀ ਬਣਾਈ ਹੈ, ਤੇ ਪੱਚੀ ਤੀਹ ਜਣਿਆਂ ਦੇ ਨਾਂ ਲਿਖ ਲਏ। ਤੇ ਵਿੱਚੋਂ ਕੁਝ ਬੰਦੇ ਕਰਨ ਲੱਗ ਪਏ, ਯਾਰ ਨਹੀਂ ਨਹੀਂ, ਜਿਹੜੇ ਆਪਣੇ ਗੋਲੀਆਂ ਵੇਚਦੇ ਆ ਨਾ ਉਹਨਾਂ ਨੂੰ ਆਪਾਂ ਨਹੀਂ ਕੁਝ ਕਹਿਣਾ ਗਾ, ਆਪਾਂ ਇਕੱਲਾ ਚਿੱਟੇ ਵਾਲਿਆਂ ਨੂੰ ਕਹਿਣਾ ਕਿ ਗੋਲੀਆਂ ਜਿਹੜੀਆਂ ਵੇਚਦੀਆਂ, ਕੈਪਸੂਲ ਵੇਚਦੇ, ਨਸ਼ਾ ਨਹੀਂ,
ਬਿਲਕੁਲ, ਮਾਰੂ ਨਸ਼ੇ ਆ।
ਮਾਰੂ ਨਸ਼ੇ ਆ। ਕਿਉਂਕਿ ਜਿਹੜੀ ਕਮੇਟੀ ਬਣੀ ਸੀ ਉਹਦੇ ਵਿੱਚ ਮੈਨੂੰ ਬਾਅਦ ਚ ਬੰਦੇ ਨੇ ਦੱਸਿਆ, ਕਹਿੰਦਾ ਬਾਰਾਂ ਬੰਦੇ ਤੇ ਗੋਲੀਆਂ ਖਾਣ ਵਾਲੇ ਆ, ਤੇ ਨਸ਼ੇ ਬੰਦ ਕੌਣ ਕਰਾਊਗਾ? ਇਹ ਹਾਲਾਤ ਆ ਪਿੰਡਾਂ ਦੇ।
ਬਿਲਕੁਲ।
ਤਾਂ ਬਿਲਕੁਲ ਜਿਹੜੇ ਨਸ਼ਾ ਰਹਿਤ ਅਹ, ਕਮੇਟੀ ਬਣੇ, ਜਿੰਨਾ ਆਪ ਨਾ ਖਾਂਦੇ ਹੋਣ ਨਸ਼ਾ, ਜਿਹੜਾ ਆਪ ਬੰਦਾ ਨਸ਼ਾ ਖਾਂਦਾ ਉਹ ਕਮੇਟੀਆਂ ਜਦੋਂ ਵੜਦੇ ਫਿਰ ਉਹੀ ਕਮੇਟੀਆਂ ਫੇਲ ਕਰ ਦਿੰਦੇ ਨਸ਼ੇ ਵਾਲੀਆਂ।
ਹਰ ਇੱਕ ਇਨਸਾਨ ਨੂੰ ਜਾਗਰੂਕ ਹੋਣਾ ਪੈਣਾ ਨਸ਼ੇ ਦੇ ਵਿਰੁੱਧ, ਫੇਰ ਹੀ ਇਹ ਨਸ਼ੇ ਨੂੰ ਰੋਕਿਆ ਜਾ ਸਕਦਾ।
ਹੂੰ ਹੂੰ ਕੱਲੀਆਂ ਟੀ-ਸ਼ਰਟਾਂ ਪਾਇਆ ਵੀ ਕੁਝ ਨਹੀਂ ਹੋਣਾ ਵੀ ਯੁੱਧ ਨਸ਼ਿਆਂ ਵਿਰੁੱਧ, ਉਹਦੇ ਨਾਲ ਕੁਝ ਨਹੀਂ ਹੋਣਾ ਉਹਦਾ।
ਬਿਲਕੁਲ।
ਅਹ ਮੈਂ ਤਾਂ ਕਈਆਂ ਨੂੰ ਵੇਖਿਆ ਵੀਡੀਓ ਆਉਂਦੀਆਂ, ਜਿਹੜੇ ਅਮਲੀ ਆ ਉਹਨਾਂ ਨੇ ਪਾਈਆਂ ਟੀ-ਸ਼ਰਟਾਂ ਯੁੱਧ ਨਸ਼ਿਆਂ ਵਿਰੁੱਧ, ਜਿਹੜੇ ਖੁਦ ਆਪ ਖਾਂਦੇ ਆ ਉਹਨਾਂ ਨੂੰ ਟੀ-ਸ਼ਰਟਾਂ ਪਵਾ ਕੇ ਬਸ ਤੇ ਬਸ ਉਹਦੇ ਬਾਅਦ ਗੱਲ ਖਤਮ ਆ।
ਬਿਲਕੁਲ। ਤੁਸੀਂ ਅੱਜ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਨਸ਼ੇ ਨੂੰ ਰੋਕਣ ਵਾਸਤੇ ਕੀ ਕਰਨ ਹੋਣ?
ਸੰਦੇਸ਼ ਤਾਂ ਇਹੀ ਆ ਵੀ ਬਈ ਜਿਹੜੀ ਨੌਜਵਾਨ ਪੀੜ੍ਹੀ ਆ, ਨਸ਼ੇ ਤੋਂ ਬਚੋ, ਬਹੁਤ ਮਾੜੀ ਚੀਜ਼ ਆ। ਨਸ਼ੇ ਤੋਂ ਜਿੰਨਾ ਬਚਦਾ ਬਚੋ। ਜੇ ਤੁਹਾਨੂੰ ਕੋਈ ਨਸ਼ੇ ਵਾਸਤੇ ਪਹਿਲਾਂ ਫੋਕਸ ਵੀ ਕਰਦਾ ਯਾਰ ਲਾ ਕੇ ਵੇਖ, ਤਾਂ ਉਹਨੂੰ ਹੱਥ ਜੋੜ ਕੇ ਉੱਥੋਂ ਪਾਸਾ ਕਿਨਾਰਾ ਕਰ ਜਾਓ।